मिशन चढ़दी कला मैं पूरे देश दे नागरिकਾਂ ਨੂੰ ਉਦਯੋਗਪਤੀਆਂ ਨੂੰ ਚੈਰੀਟੇਬਲ ਟਰਸਟ ਨੂੰ ਕਲਾਕਾਰਾਂ ਨੂੰ ਜਿਹੜੇ ਵੀ ਹੋਰ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ 1 ਰੁਪਈਏ ਨੂੰ ਸਵਰ ਰੁਪਈਆ ਬਣਾ ਕੇ ਅੱਗੇ ਭੇਜਾਂਗੇ ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ ਇੱਥੇ ਤੁਹਾਨੂੰ ਡਿਟੇਲ ਮਿਲ ਜਾਊਗੀ ਖੁੱਲ੍ਹਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ ਚ ਹਿੱਸਾ ਪਾਓ ਔਰ ਆਜੋ ਦੱਸਿਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ ਹੈ ਇਹ ਸਰ ਕੀ ਸਰਾਂ ਮਾਮਲਾ ਜੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਪਿਛਲੇ 4 ਮਹੀਨੇ ਤੋਂ ਵਾਪਸ ਆਮੇ ਤੋਂ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਜਿਤ ਨਸ਼ਾ ਬਰੁਧ ਜਿਆ ਚੱਲ ਰਿਹਾ ਉਹਦੇ ਤਹਿਤ ਸਾਡੇ ਮਾਨਯੋਗ ਡੀਆਈਜੀ ਸਾਹਿਬ ਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਹਦਾਇਤਾਂ ਤੇ ਵੱਡਾ ਜਿਹੜਾ ਨਸ਼ਾ ਬਰੁਧ ਮਹਿੰਮ ਚੱਲੀ ਸੀ ਜਿਹੜੇ ਨਿਗਰਾਨੀ ਸਾਡੇ ਜਿਹੜੇ ਐਸਪੀ ਡੀ ਸਾਹਿਬ ਨੇ ਕੀ ਦਿੱਤੇ ਜੀ ਦੀ 28 ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਜਦੋਂ ਸਾਡੇ ਐਸ ਐਚਓ ਭਿੰਡਾ ਦੀ ਸਾਡੀ ਟੀਮ ਜਿਹੜੀ ਹੈ ਐਸ ਐი ਰਾਜਵੀਰ ਸਿੰਘ ਐ ਜਾਂਚ ਕਰਨ ਗਏ ਇਨ ਕੋ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਧੰਦਾ ਕਰਦਾ ਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਕੀਪ ਲੈ ਕੇ ਜਾ ਰਿਹਾ ਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਇਲਾਕੇ ਇਸ ਨੂੰ ਚੈੱਕ ਕਰ ਰਹੇ ਹੁੰਦੇ ਹਾਂ ਇਸਨੇ ਜਿਹੜਾ ਬੈਗ ਪਾਇਆ ਸੀ ਪਿੱਠੂ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਇਹਦੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ ਚ ਜਾਂਦੀ ਗਈ ਹੈ ਇਸ ਦਾ ਨਾਮ ਜਿਹੜਾ ਵਾ ਜੋਗਨਪ੍ਰੀਤ ਸਿੰਘ ਸਾਮਾਫਰ ਭਜਨ ਸਿੰਘ ਵਾਸੀ ਨਾਲਲੀ ਥਾਣਾ ਖਾਲੜਾ ਇਹ ਖੇਤ ਦੇ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ ਅਰੇ ਦੇ ਸਬੰਧ ਹੋਇਆ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਕੀ ਪਾਕਿਸਤਾਨ ਤੋਂ ਮਨਵਾਇਸੀ ਨੇ ਉੱਥੇ ਬੇਸ ਮੰਗਲ ਜਿਹੜਾ ਹੈਗਾ ਉਹਨਾਂ ਦਾ ਉਹਨਾਂ ਦਾ ਸਬੰਧ ਹੈ ਇਹਦੇ ਨਾਲ ਉਥੇ ਇਹ ਕੇਸ ਬਣਾਇਆ ਕਿ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ ਇਹਦੇ ਖਿਲਾਫ ਇਹ ਮਕਦਮਾ ਨੰਬਰ 295 ਅ ਜੁਰਮਾ 2C 6885 ਐਨਡੀਪੀਐਸੈਟ ਦਾ ਥਾਣਾ ਕ੍ਰਿੰਡਾ ਸਾਡਾ ਜਿਹੜਾ ਸਬ-ਡਿਵੀਜ਼ਨ ਦਾ ਉਹਦੇ ਵਿੱਚ ਦਰਜ ਕੀਤਾ ਬਾਕੀ ਇਹ ਜਿਹੜੀ ਹੈ ਜਿਹੜੀ ਤਫਤੀਸ਼ ਜਿਹੜੀ ਜਾਰੀ ਹੈ ਕਿ ਉਹ ਇਹਨੂੰ ਇਹਨੇ ਸਪਲਾਈ ਕਰਨਾ ਸੀ ਉਹਦੀ ਤਹਿਕੀਕ ਕਰਾਂਗੇ ਇਹ ਜਿਹੜੀ ਉਮਰ ਕਿਨੀ ਸਰਦੀ ਇਹਦੀ 23-24 ਸਾਲ ਉਮਰ ਹੈ ਜਿਹਨੀ ਵੀ ਛੋਟੀ ਉਮਰ ਦਾ ਜਿਸ ਦਾ ਮੈਂ ਲੱਗਦਾ ਕਿ ਕਲਾ ਜਿੱਕੇ ਨਾਲ ਸਾਥੀ ਵੀ ਹੋਣਗੇ ਉਹ ਕੋਸ਼ਿਸ਼ ਕਰ ਰਹੇ ਹਨ ਨਾ ਸਮਾਂ ਥੋੜਾ ਸੀ ਜਾਂ ਕੱਲ ਲੇਟ ਆਵਰ ਦਾ ਪਰਚਾ ਬਾਕੀ ਇਹਦੀ ਛਾਂ ਦੀ ਨਾਜ਼ਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈ ਹੈ ਤੇਨੇ ਸਪਲਾਈ ਕਿੰਨੂੰ ਕਰਨੀ ਸੀ ਇਹ ਵੀ ਗੱਲ ਤੁਹਾਡੇ ਅੰਦਰ ਕਿ ਉਸ ਦੇ ਨਾਲ ਹੋਰ ਵੀ ਇਹ ਲਿੰਕ ਨੂੰ ਹੋਣ ਜਾਂ ਹੋਰ ਕਿਹਦੇ ਕੋਲ ਹੋਵੇ ਜਾਂ ਇਹਦੇ ਸਾਥੀਆਂ ਕੋਲ ਕੋਹੋਸ ਅਗਰੀ ਦੇ ਬਾਰੇ ਹੁਣ ਫਾਸ ਪੇਸ਼ਕਰਨ ਚੱਲੇ ਆ। ਇਹਦਾ ਜੈਸਾਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹ ਵੀ ਛਾਂਮੀਂ ਦੁਬਾਰਾ ਸਟਾਰਟ ਕਰਾਂਗੇ। ਇਹਦਾ ਪਹਿਲਾਂ ਵੀ ਪੂਰੀ ਦਿਨ ਮਤਵਾਲੇ ਪਹਿਲਾਂ ਤੇ ਮਾਮਲਾ ਖੋਤੇ ਦਰਜ ਨਹੀਂਗਾ। ਸਬੰਧ ਦੇ ਜਿਹੜਾ ਫੋਨ ਚੈੱਕ ਕਰਕੇ ਪਤਾ ਲੱਗਾ ਕਿ ਹੈਕਡ। ਸਰ ਨੂੰ ਪਤਾ ਲੱਗਾ ਪਾਕਿਸਤਾਨ ਦੇ ਕਿਸ ਸ਼ਸਤਰ ਦੇ ਨਾਲ ਸੰਪਰਕ ਤੇ ਕੋਈ ਨਾਮ ਤਾਂ ਨਹੀਂ। ਪਤਾ ਲੱਗ ਗਿਆ ਫੋਨ 'ਚ ਨੰਬਰ ਵੀ ਹੈਗੇ ਆ ਲੇਕਿਨ ਐਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ। ਅੱਜ ਤੋਂ ਸਰਪੂਈ ਦੱਸਿਆ। ਪਰ ਮੈਨੂੰ ਵੀ ਨਹੀਂ ਕਿੱਦੀ ਕੋਈ ਇਹਦੇ ਦੁਕਾਨੇ ਤੇ ਜਿਹੜੇ ਲਾਗਰੀ ਦਾ ਰਹਿਣਾ ਦਾ ਲਾਗਰੀ ਹਾਂਜੀ ਨਾਲ ਨਹੀਂ ਖਾਣਾ ਖਲਦਾ। ਇਹ ਕਿਹੜੀ ਰੇਟਾ ਮਤਲਬ ਤੁਸੇ ਉਹ ਅਨੀ ਉਥੇ ਕੀਤੀ ਸੀ ਉਥੋਂ ਨਹੀਂ ਅਜੇ ਕੁਝ ਹੋਰ ਮਿਲਿਆ। ਫਿਰ ਆਇਆ ਥੇਪ ਮਿਲਿਆ। ਬਾਕੀ ਦੀ ਪੁੱਛ ਕਿਸ ਦੇ ਦੌਰਾਨ ਪਤਾ ਲੱਗੂਗਾ ਹੋਰ। ਸਰ ਇਹ ਕਦੋਂ ਤੋਂ ਐਕਟਿਵ ਸੀ? ਇਹ ਇੱਕ ਸਾਲ ਤੋਂ। ਇੱਕ ਸਾਲ ਪਹਿਲਾਂ ਖੇਪਾਂ। ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਰਿਪੋਰਟ ਵਿੱਚ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ ਸਾਲ। ਹੁਣ ਕੀ ਕਰਦਾ ਸਰ ਇਹ? ਇਹ ਫ੍ਰੀ ਹੈ ਪਾਸ টু ਦਾਟ ਲਓ ਜੀ ਇਹ ਮਨੀ ਹੈ ਇਕਦਾਂ ਕੁ ਸਾਰੇ ਇਹ ਅਰਨਿੰਗ ਮਨੀ ਸ਼ਾਰਟ ਅਰਨਿੰਗ ਮਨੀ